Ajit Web ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਜਿਸ ਤਰ੍ਹਾਂ ਕਿ ਕਲਕੱਤਾ ਵਿਖੇ ਜਿਹੜੀ ਦਰਿੰਦਗੀ ਵਾਲੀ ਘਟਨਾ ਹੋਈ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ, ਇੱਕ ਡਾਕਟਰ ਨਾਲ ਪਹਿਲਾਂ ਬਲਾਤਕਾਰ, ਉਸ ਤੋਂ ਬਾਅਦ ਉਸ ਦਾ ਮਰਡਰ। ਇਸ ਘਟਨਾ ਦੇ ਕਾਰਨ ਜਿਹੜਾ ਹੈਗਾ ਪਹਿਲਾਂ ਕਲਕੱਤਾ ਵਿਖੇ ਚਿੰਗਾਰੀ ਫੈਲੀ ਹੋਈ ਸੀ ਉਸ ਨੂੰ ਡਾਕਟਰ ਨੂੰ ਇਨਸਾਫ ਦਿਵਾਉਣ ਲਈ। ਅੱਜ ਜਿਹੜੀ ਹੈਗੀ ਹੈ ਦੇਸ਼ ਭਰ ਦੇ ਵਿੱਚ ਚਿੰਗਾਰੀ ਫੈਲ ਚੁੱਕੀ ਹੈ। ਜਿਸ ਤਰ੍ਹਾਂ ਕੱਲ ਜਿਹੜੀ ਹੈਗੀ ਹੈ ਪੀਸੀਐਮਐਸ ਵੱਲੋਂ ਹੜਤਾਲ ਕੀਤੀ ਗਈ ਸੀ, ਅੱਜ ਆਈਐਮਏ ਵੱਲੋਂ ਜਿਹੜਾ ਹੈਗਾ ਹੜਤਾਲ ਦਾ ਸੱਦਾ ਦਿੱਤਾ ਗਿਆ, ਜਿੱਥੇ ਕਿ ਅੱਜ Barnala ਦੇ ਸਾਰੇ ਪ੍ਰਾਈਵੇਟ ਡਾਕਟਰਾਂ ਵੱਲੋਂ ਓਪੀਡੀ ਸੇਵਾਵਾਂ ਬੰਦ ਕਰਕੇ ਜਿਹੜਾ ਹੈਗਾ ਬਰਨਾਲਾ ਕਲੱਬ ਵਿਖੇ ਇਕੱਠੇ ਹੋਏ ਹੋਏ ਹੈ, ਜਿਹੜਾ ਹੈਗਾ ਇਸ ਦਾ ਰੋਸ ਪ੍ਰਦਰਸ਼ਨ ਵੀ ਕਰ ਰਹੀ ਹੈ ਤੇ ਉਸ ਡਾਕਟਰ ਨੂੰ ਜਿਹੜਾ ਹੈਗਾ ਇਨਸਾਫ ਦਿਵਾਉਣ ਦੀ ਗੱਲ ਵੀ ਕਰ ਰਹੀ ਹੈ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਆ ਉਹ। ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਨਵਦੀਪ ਸਿੰਘ।
ਡਾਕਟਰ ਨਵਦੀਪ ਸਿੰਘ ਜੀ, ਅੱਜ ਜਿਸ ਤਰ੍ਹਾਂ ਆਈਐਮਏ ਵੱਲੋਂ ਜਿਹੜਾ ਹੈਗਾ ਹੜਤਾਲ ਦਾ ਸੱਦਾ ਦਿੱਤਾ ਗਿਆ, ਕਲਕੱਤਾ ਵਿਖੇ ਜਿਹੜੇ ਹੈਗੀ ਆ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਸ਼ਰਮਸਾਰ ਕਰਨ ਕਰਨ ਵਾਲੀ ਘਟਨਾ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜੋ ਇਹ ਘਟਨਾ ਅੱਠ ਤੇ ਨੌਂ ਤਰੀਕ ਦੀ ਰਾਤ ਨੂੰ ਕੋਲਕਾਤਾ ਦੇ ਵਿੱਚ ਮੈਡੀਕਲ ਕਾਲਜ ਆਰਜੀ ਕਰ ਮੈਡੀਕਲ ਕਾਲਜ ਹੋਈ, ਜਿਸ ਦੇ ਵਿੱਚ ਕਿ ਇੱਕ ਮਹਿਲਾ ਡਾਕਟਰ ਦਾ ਵਹਿਸ਼ੀ ਪੁਣੇ ਦੇ ਨਾਲ ਰੇਪ ਐਂਡ ਮਰਡਰ ਕੀਤਾ ਗਿਆ, ਉਹ ਬਹੁਤ ਹੀ ਮੰਦਭਾਗੀ ਘਟਨਾ ਸੀ। ਉਸ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਆਈਐਮਏ ਸੈਂਟਰਲ ਵੱਲੋਂ ਉਹਦੇ ਰਿਗਾਰਡਿੰਗ ਅੱਜ ਸਟ੍ਰਾਈਕ ਕੀਤੀ। ਉਸ ਤੋਂ ਵੀ ਮੰਦਭਾਗੀ ਘਟਨਾ ਵੀ ਉਹਦੀ ਇਨਵੈਸਟੀਗੇਸ਼ਨ ਅੰਡਰਵੇ ਸੀ ਹਜੇ, ਤੇ ਚੌਦਾਂ ਤੇ ਪੰਦਰਾਂ ਤਰੀਕ ਦੀ ਰਾਤ ਨੂੰ ਉਹਨਾਂ ਨੂੰ ਇੰਟੀਮੀਡੇਟ ਕੀਤਾ ਗਿਆ ਜੋ ਪ੍ਰੋਟੈਸਟਰ ਸੀ, ਤੇ ਜਿਹੜੇ ਐਵੀਡੈਂਸ ਸੀ ਉਹਨੂੰ ਡਿਸਟਰੋਏ ਕੀਤਾ। ਉਹ ਉਸ ਤੋਂ ਵੀ ਮੰਦਭਾਗੀ ਘਟਨਾ, ਜਿਸ ਤੋਂ ਵੀ ਪਤਾ ਲੱਗਦਾ ਕਿ ਵੀ ਸਿਸਟਮ ਦੇ ਵਿੱਚ ਕੋਈ ਸੁਣਵਾਈ ਹੈ ਨਹੀਂ। ਸੋ ਸਾਡੀਆਂ ਇਹੀ ਡਿਮਾਂਡ ਨੇ ਕਿ ਪਹਿਲੇ ਨੰਬਰ ਤੇ ਤਾਂ ਜੋ ਉਹਦੇ ਵਿੱਚ ਇਨਵੋਲਵਮੈਂਟ ਹੈ ਜਿੰਨੇ ਵੀ ਬੰਦੇ, ਉਹਦੀ ਟਾਈਮ ਬਾਉਂਡ ਤੇ ਫਾਸਟ ਟਰੈਕ ਦੇ ਉੱਤੇ ਇਨਕੁਆਇਰੀ ਹੋਣੀ ਚਾਹੀਦੀ ਆ। ਉਹ ਤਫਤੀਸ਼ ਕੰਪਲੀਟ ਹੋਣ ਤੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ। ਜੋ ਵੀ ਕਲਪ੍ਰਿਟ ਨੇ, ਚਾਹੇ ਉਹ ਕਿੰਨੇ ਹੀ ਵੈਲ ਕਨੈਕਟਡ ਹੋਣ ਜਾਂ ਨਾਰਮਲ ਜੋ ਵਾਟਸੋਐਵਰ, ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ ਤਾਂ ਕਿ ਅੱਗੇ ਤੋਂ ਫਿਊਚਰ ਦੇ ਵਿੱਚ ਲੋਕ ਇਸ ਚੀਜ਼ ਵੱਲ ਨੂੰ ਡਰਨ। ਜੋ ਇਹ ਹੋਇਆ, ਇਹ ਅੱਜ ਇੱਕ ਲੇਡੀ ਡਾਕਟਰ ਨਾਲ ਹੋਇਆ, ਪਰ ਇਹ ਕਿਸੇ ਵੀ ਲੇਡੀਜ਼ ਦੇ ਨਾਲ, ਕਿਸੇ ਨਾਲ ਵੀ ਹੋ ਸਕਦਾ। ਬਾਕੀ ਵਰਕ ਪਲੇਸ ਦੇ ਉੱਤੇ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਾ ਆਉਣ ਤਾਂ ਡਿਮਾਂਡ ਕਰਦੇ ਹਾਂ ਕਿ ਜਿਹੜਾ ਸੈਂਟਰਲ ਪ੍ਰੋਟੈਕਸ਼ਨ ਐਕਟ ਉਹਨੂੰ ਇੰਪਲੀਮੈਂਟ ਕੀਤਾ ਜਾਵੇ। ਬਾਕੀ ਐਕਟਸ ਦੇ ਵਿੱਚ ਮੋਡੀਫਿਕੇਸ਼ਨ ਉਸ ਹਿਸਾਬ ਨਾਲ ਕੀਤੀਆਂ ਜਾਣ ਵੀ ਜਿਹੜੀਆਂ ਖਾਸ ਕਰਕੇ ਫੀਮੇਲਸ ਨੇ ਉਹ ਆਪਣੇ ਵਰਕ ਪਲੇਸ ਦੇ ਵਿੱਚ ਸੇਫ ਤੇ ਸਿਕਿਉਰ ਫੀਲ ਕਰਨ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਡਾਕਟਰ ਵਿਜੇ ਸੂਦ।
ਡਾਕਟਰ ਸੂਦ ਸਾਹਿਬ, ਅੱਜ ਜਿਹੜਾ ਹੈਗਾ ਇੱਥੇ ਤੁਸੀਂ ਅੱਜ ਅ, ਇਕੱਠੇ ਹੋਏ ਹੋ, ਹੜਤਾਲ ਕੀਤੀ ਗਈ ਹੈ ਅੱਜ ਤੁਹਾਡੇ ਬਾਰੋਂ ਤੁਹਾਡੇ ਵੱਲੋਂ ਜਿਹੜਾ ਹੈਗਾ, ਅੱਜ ਟ- ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਐਡੀ ਸ਼ਰਮਸਾਰ ਘਟਨਾ ਹੋਈ ਹੈ ਕਲਕੱਤਾ ਵਿੱਚ?
ਇਸ ਤੋਂ ਬੁਰੀ ਘਟਨਾ ਕਿਸੇ ਡਾਕਟਰ ਨਾਲ ਜਾਂ ਮੋਰ ਓਵਰ ਕਿਸੇ ਲੇਡੀ ਨਾਲ ਹੋ ਹੀ ਨਹੀਂ ਸਕਦੀ ਜੋ ਇਹ ਹੋਇਆ। ਇਸ ਘਟਨਾ ਦੀ ਜਿੰਨੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਵੇ, ਉਹ ਵੀ ਘੱਟ ਪੈ ਜਾਣਗੇ। ਤੇ ਜੋ ਸਾਡਾ ਇੱਕੋ ਹੀ ਡਿਮਾਂਡ ਹੈ ਐਟ this level ਔਰ ਨੈਸ਼ਨਲ ਲੈਵਲ ਕਿ ਇੱਕ ਤਾਂ ਸੀਪੀਏ ਲਾਗੂ ਹੋਣਾ ਚਾਹੀਦਾ ਹੈ, ਦੂਸਰਾ ਜਿਹੜੇ ਵੀ ਕਲਪ੍ਰਿਟਸ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਣਾ ਚਾਹੀਦਾ ਹੈ ਤੇ ਕੈਪੀਟਲ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਉਹਨਾਂ ਨੂੰ। ਔਰ ਜੋ ਵੀ ਨੈਕਸਸ ਹੈ, ਜੋ ਵੀ ਹੂਸੋਐਵਰ is involved, ਜਿੰਨਾ ਮਰਜ਼ੀ ਪਾਵਰਫੁਲ ਕਿਉਂ ਨਾ ਹੋਵੇ ਉਹ, he should be booked and as per law he should be punished.
ਕੀ ਲੱਗ ਨਹੀਂ ਰਿਹਾ ਡਾਕਟਰ ਸਾਹਿਬ, ਜਿਸ ਤਰ੍ਹਾਂ ਡਾਕਟਰ ਜਿਹੜੇ ਹੈਗਾ ਪਰਮ- ਭਗਵਾਨ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ, ਪਰ ਜਿਹੜਾ ਹੈਗਾ ਡਾਕਟਰ ਦੀ ਸੁਰੱਖਿਆ ਤੇ ਹੀ ਅੱਜ ਪ੍ਰਸ਼ਨ ਚਿੰਨ੍ਹ ਲੱਗ ਗਏ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਡਾਕਟਰਸ ਆਪਣੀ ਡਿਊਟੀ ਉਨੀ ਸ਼ਿੱਦਤ ਨਾਲ ਕਰ ਹੀ ਨਹੀਂ ਸਕਣਗੇ ਜੇ ਇਹੋ ਜਿਹਾ ਮਾਹੌਲ ਰਹੂਗਾ, ਖਾਸ ਕਰਕੇ ਲੇਡੀ ਡਾਕਟਰਸ। ਜਿਹੜਾ ਹੁਣ ਆਪਣਾ ਮੈਡੀਕਲ ਸਿਸਟਮ ਹੈ, ਇਹਦੇ ਵਿੱਚ ਸੱਠ ਪਰਸੈਂਟ ਸਟਾਫ ਫੀਮੇਲ ਹੈ, ਚਾਹੇ ਉਹ ਨਰਸਿਸ ਹੋਣ, ਚਾਹੇ ਉਹ ਡਾਕਟਰਸ ਹੋਣ। ਜੇ ਉਹਨਾਂ ਦੀ ਕੋਈ ਪ੍ਰੋਟੈਕਸ਼ਨ ਨਹੀਂ ਤਾਂ ਉਹ ਕਿਸ ਤਰ੍ਹਾਂ ਔਡ ਟਾਈਮ ਤੇ ਜਾ ਕੇ ਕਿਸੇ ਮਰੀਜ਼ ਦੀ ਜਾਨ ਬਚਾਉਣਗੇ? ਪਹਿਲਾਂ ਉਹਨਾਂ ਨੂੰ ਆਪਣੀ ਜਾਨ ਦੀ ਚਿੰਤਾ ਹੋਊਗੀ, ਫਿਰ ਕਿਸੇ ਦੀ ਜਾਨ ਬਚਾਉਣ ਦੀ ਵਾਰੀ ਆਊਗੀ। ਉਹ ਜੇ ਮਾਹੌਲ ਇਹੋ ਜਿਹਾ ਰਹੂਗਾ ਤਾਂ ਸਾਰਾ ਸਿਸਟਮ ਹੀ ਫੇਲ ਹੋ ਜਾਊਗਾ। ਮੈਡੀਕਲ ਸਿਸਟਮ is fail, ਇਹਦੇ ਵਿੱਚ ਨੁਕਸਾਨ ਸਾਰਾ ਮਰੀਜ਼ਾਂ ਦਾ ਹੀ ਹੈ। ਡਾਕਟਰਸ ਦਾ ਤਾਂ ਜੋ ਹੈ ਸੋ ਹੈ ਹੀ ਹੈ, patients, they are at loss.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਸ਼ਾਇਨਾ ਔਲਖ ਹੈ।
ਡਾਕਟਰ ਸ਼ਾਨੀਆ ਜੀ, ਅੱਜ ਜਿਹੜਾ ਹੈਗਾ ਤੁਸੀਂ ਬਰਨਾਲਾ ਕਲੱਬ ਵਿਖੇ ਇਕੱਠੇ ਹੋਏ ਹੋ, ਜਿਸ ਤਰ੍ਹਾਂ ਕਿ ਆਈਐਮਏ ਵੱਲੋਂ ਹੜਤਾਲ ਕੀਤੀ ਗਈ ਹੈ, ਅੱਜ ਕਲਕੱਤਾ ਵਿਖੇ ਸ਼ਰਮਸਾਰ ਘਟ- ਕਰਨ ਵਾਲੀ ਘਟਨਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਘਟਨਾ ਨੂੰ ਆਏਂ ਨਾ ਦੇਖਿਆ ਜਾਵੇ ਵੀ ਇਹ ਇੱਕ ਡਾਕਟਰ ਨਾਲ ਹੋਈ ਹੈ, ਜਦਕਿ ਇਸ ਘਟਨਾ ਨੂੰ ਦੇਖਿਆ ਜਾਵੇ ਇਹ ਇੱਕ ਔਰਤ ਨਾਲ ਹੋਈ ਹੈ, ਇੱਕ ਧੀ ਰਾਣੀ ਨਾਲ ਹੋਈ ਹੈ। ਸਾਡੇ ਸਮਾਜ ਦੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸੇ ਵਾਸਤੇ ਉਸ ਲੜਕੀ ਨੂੰ, ਉਸ ਬੱਚੀ ਨੂੰ ਜਸਟਿਸ ਦਿਵਾਉਣ ਵਾਸਤੇ ਅੱਜ ਆਈਐਮਏ, ਨੈਸ਼ਨਲ ਆਈਐਮਏ ਦੀ ਕਾਲ ਤੇ ਆਈਐਮਏ Barnala ਵੱਲੋਂ ਵੀ ਸਟ੍ਰਾਈਕ ਕੀਤੀ ਗਈ ਹੈ। ਸਾਰੇ ਹਸਪਤਾਲ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ ਕੱਲ ਸਵੇਰੇ ਛੇ ਵਜੇ ਤੱਕ ਬਿਲਕੁਲ ਬੰਦ ਰਹਿਣਗੇ, ਪਰ ਐਮਰਜੈਂਸੀ ਸੇਵਾਵਾਂ ਚੱਲਣਗੀਆਂ। ਸਾਡੀ ਮੰਗ ਇਹ ਹੈ ਵੀ ਉਸ ਬੱਚੀ ਵਾਸਤੇ ਸੀਬੀਆਈ ਦੀ ਇਨਕੁਆਇਰੀ ਨਿਰਪੱਖ ਹੋਵੇ ਅਤੇ ਜਿਹੜੇ ਵੀ ਉਸ ਦੇ ਵਿੱਚ ਕਲਪਰੇਟ ਪਾਏ ਜਾਣ, ਉਹਨਾਂ ਨੂੰ ਹੈਂਗ ਟੂ ਡੈਥ ਦੀ ਜਿਹੜੀ ਹੈਗੀ ਸਜ਼ਾ ਘੱਟੋ ਘੱਟ ਦਿੱਤੀ ਜਾਵੇ।
ਜਿਸ ਤਰ੍ਹਾਂ ਕਿ ਡਾਕਟਰਾਂ ਨੂੰ ਜਿਹੜਾ ਹੈਗਾ ਭਗਵਾਨ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ, ਪਰ ਅੱਜ ਜਿਹੜਾ ਹੈਗਾ ਡਾਕਟਰ ਦੀ ਸੁਰੱਖਿਆ ਹੀ ਖਤਰੇ ਦੇ ਵਿੱਚ ਪੈ ਗਈ ਹੈ, ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਜਿਹੜੀ ਘਟਨਾ ਹੈਗੀ ਹੈ, ਪਹਿਲੀ ਘਟਨਾ ਨਹੀਂ ਹੈਗੀ ਜਿਸ ਦੇ ਵਿੱਚ ਡਾਕਟਰਸ ਦੇ ਅਗੇਂਸਟ ਵਾਇਲੈਂਸ ਹੋਇਆ। ਇਸ ਤਰ੍ਹਾਂ ਦੀਆਂ ਘਟਨਾਵਾਂ ਹਰ ਦੂਜੇ ਦਿਨ ਅਖਬਾਰ ਦੇ ਵਿੱਚ ਤੁਹਾਨੂੰ ਸਾਡੇ ਦੇਸ਼ ਵਿੱਚ ਕਿਤੇ ਨਾ ਕਿਤੇ ਹੁੰਦੀਆਂ ਮਿਲਣਗੀਆਂ। ਡਾਕਟਰਸ ਅੱਜ ਤੋਂ ਨਹੀਂ, ਬਹੁਤ ਸਾਲਾਂ ਤੋਂ C P A, that is Central Protection Act for Doctors ਦੀ ਮੰਗ ਕਰ ਰਹੇ ਹਨ। ਹਰ ਵਾਰ ਉਹ ਉੱਠਦਾ ਹੈ, ਫਿਰ ਦਬ- ਦਬਾਇਆ ਜਾਂਦਾ ਹੈ, ਫਿਰ ਕੋਈ ਨਵੀਂ ਘਟਨਾ ਹੁੰਦੀ ਹੈ ਜੋ ਉਸ ਤੋਂ ਵੀ ਘਿਨਾਉਣੀ ਅਤੇ ਭਿਆਨਕ ਹੁੰਦੀ ਹੈ, ਫਿਰ ਇਹ ਉੱਠਦਾ ਹੈ। ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਸੀਪੀਏ ਨੂੰ ਜਲਦ ਤੋਂ ਜਲਦ ਲਿਆਂਦਾ ਜਾਵੇ ਅਤੇ ਡਾਕਟਰਸ ਦੀ ਸਿਕਿਉਰਿਟੀ ਵਾਸਤੇ ਸਖਤ ਤੋਂ ਸਖਤ ਕਦਮ ਚੁੱਕੇ ਜਾਣ ਤਾਂ ਜੋ ਅਸੀਂ ਆਪਣਾ ਕੰਮ, ਜੋ ਕਿ ਲੋਕਾਂ ਦੀ ਸੇਵਾ, ਉਹਨਾਂ ਦੀ ਜਾਨ ਬਚਾਉਣਾ, ਉਸ ਨੂੰ ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ ਤੋਂ ਨਿਭਾ ਸਕੀਏ।
ਹਾਂਜੀ, ਕੀ ਨਾਮ ਹੈ ਡਾਕਟਰ ਸਾਹਿਬ?
ਅ, ਮੈਂ ਡਾਕਟਰ ਮੇਘਾ ਸਿੰਗਲਾ, ਐਮਡੀ ਮੈਡੀਸਨ, ਇੱਥੇ Barnala ਦੇ ਵਿੱਚ ਆਪਣੀ ਸੇਵਾਵਾਂ ਦਿੰਦੀ ਹਾਂ।
ਡਾਕਟਰ ਸਾਹਿਬ, ਅੱਜ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਇੱਕ ਕਲਕੱਤਾ ਵਿਖੇ ਬੜੀ ਸ਼ਰਮਸਾਰ ਕਰਨ ਵਾਲੀ ਘਟਨਾ ਹੋਈ ਹੈ, ਅੱਜ ਜਿਸ ਤਰ੍ਹਾਂ ਪੇਰੈਂਟਸ ਹੁੰਦੇ ਆ ਆਪਣੇ ਬੱਚਿਆਂ ਨੂੰ ਜਿਹੜੇ ਭੇਜਦੇ ਆ ਮੈਡੀਕਲ ਕਾਲਜਾਂ ਦੇ ਵਿੱਚ ਭੇਜਦੇ ਆ, ਅੱਜ ਕਿਸ ਤਰ੍ਹਾਂ ਲੱਗ ਰਿਹਾ ਉਹਨਾਂ ਨੂੰ, ਕੀ ਉਹ ਸੇਫ ਮਹਿਸੂਸ ਕਰਨਗੇ ਆਪਣੇ ਆਪ ਨੂੰ?
ਹਰ ਪੇਰੈਂਟਸ ਦਾ ਆਪਣਾ ਖਾਬ ਹੁੰਦਾ ਕਿ ਸਾਡੇ ਬੱਚੇ ਵੀ ਡਾਕਟਰ ਬਣਨਗੇ। ਪਹਿਲਾਂ ਨੀਟ ਦੇ ਟੈਸਟ ਦਿੰਦੇ ਨੇ, ਐਮ ਬੀ ਬੀ ਐਸ clear ਕਰਦੇ ਨੇ, ਫਿਰ ਫਾਈਨਲੀ ਉਹਨਾਂ ਨੂੰ ਪੀਜੀ ਮਿਲਦੀ ਹੈ ਤੇ ਉਹ ਪੀਜੀ ਮਿਲਣ ਦੀ ਖੁਸ਼ੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਪੇਰੈਂਟਸ ਨੱਚਦੇ ਫਿਰਦੇ ਨੇ। ਲੇਕਿਨ ਜਦੋਂ ਇੱਕ ਪੀਜੀ ਮਿਲਣ ਤੋਂ ਬਾਅਦ ਇਸ ਤਰੀਕੇ ਨਾਲ ਇੱਕ ਚੌਵੀ ਪੱਚੀ ਸਾਲ ਦੀ ਲੜਕੀ, ਜੋ ਕਿ ਛੱਤੀ ਘੰਟੇ ਡਿਊਟੀ ਕਰ ਰਹੀ ਸੀ, ਇੱਕ ਰੈਸਟ ਕਰਨ ਲਈ ਘੰਟੇ ਦੋ ਘੰਟੇ ਇੱਕ ਕਮਰੇ ਵਿੱਚ ਗਈ ਤੇ ਵਾਪਸ ਮੁੜ ਕੇ ਹੀ ਨਹੀਂ ਆਈ, ਤੇ ਉਹਦੇ ਨਾਲ ਜੋ ਵਿਵਹਾਰ ਕੀਤਾ ਗਿਆ ਹੈ, ਜੋ ਸਾਨੂੰ ਸੁਣਨ ਦੇ ਵਿੱਚ ਮਿਲਿਆ, ਉਹ ਸੁਣ ਕੇ ਵੀ ਦਿਲ ਕੰਬ ਜਾਂਦਾ ਹੈ ਕਿ ਇਸ ਤਰੀਕੇ ਨਾਲ ਕੋਈ ਜਾਨਵਰਾਂ ਦੇ ਤਰੀਕੇ ਜਾਨਵਰਾਂ ਨੂੰ ਨਾਲ ਵੀ ਵਿਵਹਾਰ ਨਹੀਂ ਕਰਦਾ ਜਿਸ ਤਰੀਕੇ ਨਾਲ ਇੱਕ ਚੌਵੀ ਸਾਲ ਦੀ ਕੁੜੀ ਦੇ ਨਾਲ ਵਿਵਹਾਰ ਕੀਤਾ ਗਿਆ। ਸਾਡੀ ਇੱਕੋ ਹੀ ਮੰਗ ਹੈ ਜੋ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜੋ ਮੁਜਰਿਮ ਹੈ ਉਸ ਨੂੰ ਜਲਦੀ ਤੋਂ ਜਲਦੀ ਪਕੜਿਆ ਜਾਵੇ ਤੇ ਉਸ ਨੂੰ ਹੈਂਗ ਟੂ ਡੈਥ ਦੀ ਹੀ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਅਮਨਦੀਪ ਕੌਰ।
ਡਾਕਟਰ ਅਮਨਦੀਪ ਜੀ, ਅੱਜ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਵੇਂ ਆਈਐਮਏ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਆਈਐਮਏ Barnala ਵੱਲੋਂ ਅੱਜ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ। ਇਸ ਵਿੱਚ ਅਸੀਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਕਰ- ਕੀਤੀਆਂ ਨੇ ਤੇ ਸਿਰਫ ਐਮਰਜੈਂਸੀ ਚੱਲੂਗੀ ਕੱਲ੍ਹ ਤੱਕ। ਤੇ ਇਹ ਆਪਣਾ ਰੋਸ ਅਸੀਂ ਤਾਂ ਪ੍ਰਗਟ ਕਰ ਰਹੇ ਹਾਂ ਕਿ ਇੰਨਾ ਵੱਡਾ ਕੋਲਕਾਤਾ ਦੇ ਵਿੱਚ ਜਿਹੜਾ ਇਹ ਹੋ ਗਿਆ ਇਨਸੀਡੈਂਟ, ਇਹਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਡਿਮਾਂਡ ਕਰਦੇ ਹਾਂ ਜਸਟਿਸ ਦੀ। ਸੀਬੀਆਈ ਕੋ ਕੇਸ ਚਲੇ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਸੀਬੀਆਈ ਇਸ ਚੀਜ਼ ਦੀ ਜਾਂਚ ਕਰੇ, ਫੇਅਰ ਹੋਵੇ, ਜਿਹੜੀ ਕਿ ਜਾਂਚ ਇੰਪਾਰਸ਼ਲ ਹੋਵੇ ਤੇ ਘੱਟ ਤੋਂ ਘੱਟ ਟਾਈਮ ਵਿੱਚ ਉਹਦਾ ਰਿਜ਼ਲਟਸ ਆ ਜਾਣ ਤੇ ਜਿਹੜੇ ਅ, ਦੋਸ਼ ਅ, ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਜੀ, ਘਿਨੌਣਾ ਕੰਮ ਕੀਤਾ ਹੈ, ਉਹਨਾਂ ਨੂੰ ਅ, ਫਾਂਸੀ ਦੀ ਸਜ਼ਾ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ, ਜਿਹੜਾ ਅੱਜ ਹੈਗਾ ਡ- ਅਹ ਡਾਕਟਰਾਂ ਦੀ ਸੁਰੱਖਿਆ ਤੇ, ਜਿਹੜੀ ਲੇਡੀ ਡਾਕਟਰਾਂ ਦੀ ਸੁਰੱਖਿਆ ਤੇ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ ਇਸ ਘਟਨਾ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜੀ, ਅ, ਸੁਰੱਖਿਆ ਦੀ ਜਿੱਥੇ ਤੱਕ ਗੱਲ ਕਰੀਏ, ਉੱਥੇ ਤੱਕ ਇਹ ਅਸੀਂ ਕਹਿ ਸਕਦੇ ਹਾਂ ਕਿ ਜਿੰਨੀਆਂ ਡਾਕਟਰਸ ਦੀ ਹੀ ਨਹੀਂ ਬਲਕਿ ਸਾਰੀ ਜਿਹੜੀਆਂ ਵਿਮਨ ਹੈ ਇਨ ਦਿਸ ਕੰਟਰੀ, ਸਾਰੇ ਕਿਤੇ ਸੇਫਟੀ ਨਹੀਂ ਹੈਗੀ ਜੀ। ਕੋਈ ਸੇਫਟੀ ਨਹੀਂ ਹੈਗੀ, ਚਾਹੇ ਉਹ ਕੋਈ ਡਾਕਟਰ ਹੈ, ਕੋਈ ਲਾਇਰ ਹੈ, ਕੋਈ ਟੀਚਰ ਹੈ, ਕੋਈ ਅਲੱਗ ਤੋਂ ਉਹਨਾਂ ਦੇ ਰੂਮਸ ਨਹੀਂ ਹੈਗੇ ਜਿੱਥੇ ਜਾ ਕੇ ਉਹ ਰੈਸਟ ਕਰ ਸਕਣ। ਸੋ ਉਵੇਂ ਹੀ ਇਹ ਇੱਕ ਸਾਡੇ ਨਾਲ ਦੀ ਰੈਜ਼ੀਡੈਂਟ ਡਾਕਟਰ ਆਪਣੀ ਸੈਮੀਨਾਰ ਰੂਮ ਜਾਂ ਡਾਕਟਰ ਰੂਮ 'ਚ ਰੈਸਟ ਕਰਨ ਜਿੱਥੇ ਗਈ ਸੀ, ਕੋਈ ਸਿਕਿਉਰਿਟੀ ਨਹੀਂ ਸੀ, ਉਹਦੇ ਨਾਲ ਇਹ ਕਾਫੀ ਬੁਰਾ ਹੋਇਆ। ਤੇ ਅਸੀਂ ਅ, ਇਸ ਚੀਜ਼ ਤੋਂ ਬਾਅਦ ਅਸੀਂ ਕਾਫੀ ਅ, ਸਾਰੇ ਬਹੁਤ ਜ਼ਿਆਦਾ ਰੋਸ ਪ੍ਰਗਟ ਕਰ ਰਹੇ ਹਾਂ ਕਿ ਅਸੀਂ ਤਾਂ ਇਹੀ ਡਿਮਾਂਡ ਕਰਦੇ ਹਾਂ ਕਿ ਜੀ ਜਲਦੀ ਤੋਂ ਜਲਦੀ ਇਹਦਾ ਡਿਸੀਜਨ ਆਵੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਡਾਕਟਰਾਂ ਦੀ ਸਿਕਿਉਰਿਟੀ ਵੀ ਵਧਾਈ ਜਾਵੇ।
ਕੀ ਇਸ ਚੀਜ਼ ਲਈ ਤੁਸੀਂ ਕਿਸੇ ਸਰਕਾਰ ਨੂੰ ਜਾਂ ਕੁਝ ਹੋਰ ਕਿਸੇ ਨੂੰ ਦੋਸ਼ੀ ਮੰਨ ਮੰਨ ਰਹੇ ਹੋ ਇਸ?
ਇੱਕ ਪਾਰਟਿਕੂਲਰ ਜੀ ਸਰਕਾਰ ਨੂੰ ਅਸੀਂ ਦੋਸ਼ੀ ਨਹੀਂ ਠਹਿਰਾਉਂਦੇ। ਸਾਰੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਆਪਣੇ ਸਟੇਟ ਦੇ ਸੀਐਮ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ, ਈਵਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਇੱਕ ਯੂਨੀਵਰਸਲ ਜਿਹੜੇ ਲਾਜ਼ ਬਣਾ ਦਿੱਤੇ ਜਾਣ ਤਾਂ ਕਿ ਇੱਕ ਹੋਰ ਇਨਸੀਡੈਂਟ ਨਾ ਇੱਦਾਂ ਦਾ ਹੋ ਜਾਵੇ ਕੰਟਰੀ 'ਚ।
ਜਿਸ ਤਰ੍ਹਾਂ ਕਿ ਆਪਾਂ ਅੱਜ ਆਈਐਮਏ ਦੇ ਡਾਕਟਰਾਂ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬਾਨ ਨਾਲ, ਡਾਕਟਰਾਂ ਨੇ ਕਿਹਾ ਵੀ ਜਿਹੜੀ ਡਾਕਟਰ ਦੀ ਸੁਰੱਖਿਆ ਹੈਗੀ ਹੈ ਉਹ ਕਿੱਥੇ ਹੈ। ਡਾਕਟਰ ਨੂੰ ਭਗਵਾਨ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ, ਪਰ ਅੱਜ ਜਿਹੜਾ ਹੈਗਾ ਉਸ ਭਗਵਾਨ ਦੀ ਸੁਰੱਖਿਆ ਵੀ ਜਿਹੜੀ ਹੈਗੀ ਹੈ ਖਤਰੇ ਦੇ ਵਿੱਚ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਕਲਕੱਤਾ ਵਿਖੇ ਜਿਹੜੀ ਦਰਿੰਦਗੀ ਵਾਲੀ ਘਟਨਾ ਹੋਈ ਹੈ, ਉਸ ਦੇ ਦੋਸ਼ੀਆਂ ਨੂੰ ਜਿਹੜੀ ਹੈਗੀ ਆ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਅੱਜ ਜਿਹੜਾ ਹੈਗਾ ਮੈਡੀਕਲ ਕਾਲਜਾਂ ਦੇ ਵਿੱਚ ਜਿਹੜਾ ਕੋਈ ਪੇਰੈਂਟਸ ਹੈਗੇ ਆ, ਇਸ ਘਟਨਾ ਤੋਂ ਬਾਅਦ ਪੇਰੈਂਟਸ ਹਰੇਕ ਕੋਈ ਆਪਣੀ ਲੜਕੀ ਨੂੰ ਜਿਹੜਾ ਹੈਗਾ ਮੈਡੀਕਲ ਕਾਲਜਾਂ ਦੇ ਵਿੱਚ ਭੇਜਣ ਲੱਗਿਆ ਚਿੰਤਿਤ ਹੈ, ਕਿਉਂਕਿ ਅੱਜ ਉਹਨਾਂ ਨੂੰ ਲੱਗ ਰਿਹਾ ਵੀ ਸਾਡੀ ਲੜਕੀ ਜਿਹੜੀ ਹੈਗੀ ਆ ਸੁਰੱਖਿਅਤ ਨਹੀਂ ਹੈਗੀ। ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਜੇ ਸਾਡੀ ਸੁਰੱਖਿਆ ਯਕੀਨੀ ਨਹੀਂ ਬਣਾਉਂਦੀ ਬਣਾਈ ਜਾਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਜਿਹੜਾ ਤਿੱਖਾ ਸੰਘਰਸ਼ ਉਲੀਕਾਂਗੇ। ਉਹਨਾਂ ਨੇ ਕਿਹਾ ਵੀ ਜੇ ਕਲਕੱਤਾ ਕਾਂਡ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਆ, ਜਿਹੜਾ ਕਲਕੱਤਾ ਦੇ ਵਿੱਚ ਦੋਸ਼ੀ ਉਹਨਾਂ ਨੇ ਜਿਹੜਾ ਕਾਂਡ ਕੀਤਾ ਹੈ, ਜਿਹੜਾ ਦਰਿੰਦਗੀ ਵਾਲਾ ਕਾਂਡ ਕੀਤਾ ਹੈ, ਜਿਹੜੇ ਉਹ ਦੋਸ਼ੀ ਹੈ, ਜੇ ਉਹਨਾਂ ਨੂੰ ਵੀ ਜਿਹੜੀ ਹੈਗੀ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਤਾਂ ਵੀ ਅਸੀਂ ਜਿਹੜਾ ਹੈਗਾ ਹੋਰ ਤਿੱਖਾ ਸੰਘਰਸ਼ ਕਰਾਂਗੇ, ਅਸੀਂ ਸੜਕਾਂ ਤੇ ਉਤਰਨ ਲਈ ਮਜਬੂਰ ਹੋਵਾਂਗੇ। ਅੱਜ ਤਾਂ ਅਸੀਂ ਜਿਹੜੀ ਓਪੀਡੀ ਸੇਵਾਵਾਂ ਸਿਰਫ ਇੱਕ ਦਿਨ ਲਈ ਬੰਦ ਕੀਤੀਆਂ, ਫਿਰ ਅਸੀਂ ਅਣਮਿੱਥੇ ਸਮੇਂ ਲਈ ਓਪੀਡੀ ਸੇਵਾਵਾਂ ਬੰਦ ਕਰਕੇ ਜਿਹੜਾ ਹੈਗਾ ਸੰਘਰਸ਼ ਉਲੀਕਾਂਗੇ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ।